ਇੱਕ ਤਾਂ ਹੈ ਜੀ ਕਕਰਾਲੇ ਪਿੰਡ ਤੋਂ ਨਾਗੇ ਪੱਛਲ ਪਿੰਡ ਦਾ ਪਿੰਡ ਫਾਰ ਫਟ ਕੇ ਉਹਦੇ ਨੇੜੇ ਤੇੜਿਆ ਉਹਦੇ ਲਾਗੇ ਸੀ ਕਿਲੋਮੀਟਰ ਹੈਗਾ ਜੀ 58 ਦਾ 11 ਕਿਲੋਮੀਟਰ ਹੈ ਉੱਥੋਂ ਮਿਲੀ ਆ ਦੂਜੀ ਜੀ ਦੂਜੀ ਹੈਗੀ ਹੈ ਜੀ ਪੈਸੇਂਜਰ ਟ੍ਰੇਨ ਜਾਂਦੇ ਜਿਹੜੀ ਪਟਿਆਲੇ ਤੋਂ ਆਪਣਾ ਹੰਬਾਲੇ ਤੋਂ ਉਹ ਮਿਲੀ ਆ ਜੀ 54 ਦੇ 29 ਤੋਂ ਇਹ ਕੰਡੀਸ਼ਨ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਕੰਡੀਸ਼ਨ ਜਿਹੜਾ ਹੈਗਾ ਜੀ ਬਾਅਦ ਚ ਜਿਹੜਾ ਕਕਰਾਲੇ ਦੇ ਉਰਲੇ ਪਾਸੋਂ ਮਿਲੀ ਆ ਉਹ ਤਾਂ ਕਾਫੀ ਮਾੜੇ ਵਾਲ ਦੇ ਵਿੱਚ ਉਹ ਵਿੱਚ ਫਸ ਕੇ ਟ੍ਰੇਨ ਦੇ ਕਾਫੀ ਬੁਰੀ ਤਰ੍ਹਾਂ ਕੁਚਲੀ ਗਈ ਹੈ ਜੀ ਉਹ ਕਿੰਨੀ ਉਮਰ ਲੱਗਦੀ ਹੈ ਉਹਦੀ ਉਮਰ ਹੋਏਗੀ ਜੀ ਜੀ ਤੋ 25 ਸਾਲ ਦੇ ਵਿੱਚ 25 ਸਾਲ ਦੀ ਨੌਜਵਾਨੀ ਹੈ ਹਾਂਜੀ ਹਾਂਜੀ ਦੂਸਰਾ ਵਿਅਕਤੀ ਵੀ ਉਹ ਲੱਗਦਾ ਜੀ 50 55 ਸਾਲ ਇਹ ਆਪਸ ਵਿੱਚ ਕਿੰਨਾ ਕੁ ਫਰਕ ਆ ਰੋਡ ਦਾ ਵੀ ਕਿੰਨਾ ਕੁ ਕਿਲੋਮੀਟਰ ਦਾ ਫਰਕ ਇਹਨਾਂ ਦਾ 4 ਤੋਂ 5 ਕਿਲੋਮੀਟਰ ਦਾ ਫਰਕ ਹੈ ਜੀ ਇਹਦਾ ਬੰਦੇ ਇਕੱਠੇ ਨਹੀਂ ਹੈਗੇ ਅਲੱਗ-ਅਲੱਗ ਨਹੀਂ ਅਲੱਗ-ਅਲੱਗ ਸੀਗੇ ਅਲੱਗ-ਅਲੱਗ ਟ੍ਰੇਨਾਂ ਜਿਹੜਾ ਜੀ ਇੱਕ ਦੀ ਤਾਂ ਚਿਹਰੇ ਦੀ ਪਛਾਣ ਹੁੰਦੀ ਆ ਜਿਹੜਾ 55 ਸਾਲ ਦਾ ਉਹ ਤਾਂ ਹਾਂ ਪਰ ਜੋ ਦੂਜੇ ਦੀ ਪਛਾਣ ਥੋੜੀ ਜਿਹੀ ਹੋ ਰਹੀ ਉਹਦਾ ਸਕਲ ਬਹੁਤ ਮੋਰੀ ਤਰ੍ਹਾਂ ਉਹਦੀ ਕੁਚਲੀ ਹੋਈ ਆ ਕੀ ਪੰਜਾਬੀ ਨੇ ਜਾਂ ਪ੍ਰਵਾਸੀ ਨੇ ਲੱਗਦਾ ਤਾਂ ਪੰਜਾਬੀ ਨੇ ਜੀ ਅੱਛਾ ਜੀ ਹਾਂ ਜੀ ਕੁਲੀਆ ਕਿਸ ਤਰ੍ਹਾਂ ਦਾ ਆ ਜਿਨੇ ਕੁਲੀਆ ਕੇਸ ਤਾਂ ਉਹ ਕੱਟੇ ਹੋਏ ਆ ਜੀ ਤੇ ਥੋੜੀ ਦੇ ਹਲਕੀ ਦਾੜੀ ਆ ਤੇ ਭਰਵਾ ਸਰੀਰ ਹੈ ਕਾਫੀ ਜੁੱਸੇ ਵਾਲਾ ਸਰੀਰ ਹੈ ਤੇ ਦੂਸਰਾ ਮੁੰਡਾ ਹੈ ਮੁੰਡੇ ਦਾ ਹੀ ਮੈਂ ਕਹ ਰਿਹਾ ਜੀ ਇੰਨੇ ਕਿ ਟੁਕੜੇ ਹੋਏ ਕੋਲੇ ਸਰੀਰ ਦੇ ਮੁੰਡੇ ਦਾ ਲਾਤੋਂ ਕੱਟੀ ਹੋਈ ਆ ਜੀ ਲੱਗ ਚਾ ਹਾਂ ਜੀ ਹੁਣ ਫਰਦਰ ਕੀ ਕਾਰਵਾਈ ਕਰਦੇ ਬਸ ਹੁਣ 72 ਘੰਟੇ ਰੱਖਿਆ ਜੀ ਮੋਰਚਰੀ ਚ ਅਗਲੀ ਕਾਰਵਾਈ ਦੇਖਦੇ ਆਂ ਫਿਰ ਜਦੋਂ ਵੀ ਕੋਈ ਪਛਾਣ ਹੁੰਦੀ ਆ ਕੋਈ ਆਉਂਦਾ ਤਾਂ ਫਿਰ ਅਗਲੀ ਕਾਰਵਾਈ ਮੇਰੀ ਮਾਦਮ ਰਾਹੀਂ ਜਿੰਤੇ ਵੀ ਹੋ ਸਕਿਆ ਪਿੰਡਾਂ ਰਾਹੀਂ ਠਾਣਿਆਂ ਦੇ ਵਿੱਚ ਹੋਰ ਸਾਰੇ ਚਾਰੋਂ ਗੋਗਾਹੀਂ ਝੇਜਾਂ ਦੇ ਕਿਹੜੇ ਕਿਹੜੇ ਪਿੰਡ ਕੋਲੋਂ ਮਿਲੀਆਂ ਨੇ ਜੀ ਇਹ ਜੋ ਸੇਲ ਲੰਗਦੀ ਹੈ ਇਹ ਕਕਰਾਲੇ ਪਿੰਡ ਦੇ ਇੱਕ ਨਾਬਾ ਸਾਈਡ ਤੋਂ ਮਿਲਿਆ ਇੱਕ ਕਰਾਲੇ ਤੋਂ ਸਿੱਟਾਂ ਵਾਲੇ ਸਾਈਡ ਤੋਂ ਜੀ ਪਛਾਣ ਵਾਸਤੇ ਅਸੀਂ ਜਿਵੇਂ ਤੁਹਾਡੇ ਨੂੰ ਰਾਹੀਂ ਹੋਰ ਕਰ ਰਹੇ ਆ ਪਰ ਜੋ ਰਪੀਲ ਕਰਦੇ ਆ ਲਾਕਾ ਵਸੇ ਨੂੰ ਜਿਹੜਾ ਵੀ ਸੁਣਦਾ ਕਰਦਾ ਜੀਆਰਪੀ ਚੌਕੀ ਨਾ ਬਾ ਆ ਕੇ ਸਾਨੂੰ ਦੱਸੇ ਜਿਹਨੂੰ ਪਤਾ ਲੱਗਦਾ ਇਹਦੇ ਕੱਪੜੇ ਪਹਿਨੇ ਹੋਏ ਸੀਗੇ ਬ੍ਰਾਂਡ ਚਿੱਟੀ ਸੀਗੀ ਟੀ-ਸ਼ਰਟ ਤੇ ਨੀਲੀ ਆ ਤੇ ਕਾਲੀ ਲੋਰ ਸੀ ਅੰਡਰਵੀਰ ਵੀ ਨੀਲੀ ਸੀ ਪਹਿਨੀ ਹੋਈ ਤੇ ਪਹਿਰਾ ਚੱਪੜਾ ਪਾਇਆ ਹੋਏ ਸੀ ਕੈਂਤੀ ਚੱਪੜਾ ਨੌਜਵਾਨ ਸੀਗਾ ਬੋਦੇ ਦੇ ਰੱਖੇ ਹੋਏ ਸੀ ਜਲ ਜੂਲ ਲੱਗੀ ਸੀ ਪਰ ਬਾਵਾ ਤਗੜਾ ਸਰੀਰ ਦਾ ਮੁੰਡਾ ਕੋਈ ਜੀਵਤੀ ਕੁਛ ਮਿਲਿਆ ਜੀ ਨਹੀਂ ਮਿਲਿਆ ਕੁਛ ਨਹੀਂ ਅਜੇ ਉਹਨਾਂ ਦੇ ਵੀ ਨਹੀਂ ਮਿਲਿਆ ਨਹੀਂ ਜੀ ਕੋਈ ਮੋਬਾਈਲ ਜਾਂ ਕੋਈ ਦਸਤਾ ਕੁਛ ਨਹੀਂ ਮਿਲਿਆ ਜੀ ਜਿਹੜਾ ਤੁਸੀਂ ਕਹਿ ਰਹੇ ਹੋ ਪਛਾਣ ਨਹੀਂ ਹੋ ਰਹੀ ਉਹ ਪਿੰਡ ਦੇ ਨਜ਼ਦੀਕ ਕਿਹੜਾ ਵੀ ਪਿੰਡ ਵਾਸੀ ਵੀ ਮੇਂਹਤ ਕਰਨ ਕੋੜਾ ਇਹ ਆਪਣੇ ਦਲੱਦੀ ਦਾ ਬੋੜਾ ਪਿੰਡ ਦਾ ਨਾਬੇ ਤੋਂ ਲੋਕਲ ਵੀ ਹੋ ਸਕਦਾ ਜੀ ਖਰਾਲੇ ਦਾ ਵੀ ਹੋ ਸਕਦਾ ਇਹ ਤਿੰਨ ਚਾਰ ਪਿੰਡ ਜਿਆਦਾ ਨੇੜੇ ਪੈਂਦੇ ਸੱਜੂਪਟ ਪੈਂਦਾ ਜੀ ਬੋੜਾ ਹਾਂਜੀ ਹਾਂ ਅੱਜ ਵਾਲੇ ਵਾਲੇ ਦੇ ਕਿਸੇ ਪਿੰਡ ਦਾ ਹੁੰਦਾ ਤਾਂ ਕੋਈ ਮੈਂਡੀ ਗੱਲ ਆ ਵੀ ਉਹ ਆਉਂਦਾ ਭਾਈ ਕਈ ਵਾਰੀ ਸ਼ਾਮ ਤੱਕ ਵੇਟ ਕਰਦਾ ਵੀ ਬੱਚਾ ਗਿਆ ਆ ਜਾਏਗਾ ਸ਼ਾਮ ਨੂੰ ਜੇ ਨਹੀਂ ਆ ਬਗੇ ਬਾਕੀ ਥਾਣੇ ਤਲਾ ਦਿੱਤੀ ਹੈ ਜੀ ਥਾਣੇ ਵਾਲੇ ਵੀ ਜਿਹਨਾਂ ਕੋਲ ਕੋਈ ਮਿਸ ਆਉਂਦੀ ਆ ਦੋ ਵੀ ਚੌਂਕੀ ਜੀਐਪੀ ਸੀਟ ਵਾਲੇ ਚੌਂਕੀ ਪਤਲਾ ਦੇਤੀ ਹੈ